ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਜੀ। 13 ਫਰਵਰੀ ਤੋਂ ਲੈ ਕੇ 13 ਅਗਸਤ, ਪਿਛਲੇ 6 ਮਹੀਨੇ ਤੋਂ ਜਿਹੜਾ ਸ਼ੰਭੂ ਬਾਰਡਰ ਹੈ, ਉਹ ਕਿਸਾਨ ਅੰਦੋਲਨ ਦੇ ਚੱਲਦਿਆਂ ਬਿਲਕੁਲ ਸੀਲ ਕੀਤਾ ਹੋਇਆ ਹੈ ਜੀ, ਬੈਰੀਕੇਡ ਲੱਗੇ ਹੋਏ ਹਨ। ਇਹਨਾਂ 6 ਮਹੀਨਿਆਂ ਦੇ ਵਿੱਚ ਕਈ ਕੁਝ ਵਾਪਰਿਆ। ਇੱਕ ਜਵਾਨ ਕਿਸਾਨ ਸ਼ੁਭਕਰਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ। ਕਈ ਨੌਜਵਾਨ ਜਿਹੜੇ ਨੇ ਉਹ ਬਹੁਤ ਬੁਰੀ ਤਰੀਕੇ ਨਾਲ ਫੱਟੜ ਹੋਏ, ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਚੱਲਿਆ। ਸਰਕਾਰਾਂ ਦੇ ਇੱਕ ਦੂਜੇ ਦੇ ਉੱਤੇ ਪਲਟਵਾਰ ਹੋਏ। ਅਦਾਲਤਾਂ ਦੇ ਵਿੱਚ ਸੁਣਵਾਈ ਜਿਹੜੀ ਹੈ ਉਹ ਲਗਾਤਾਰ ਚੱਲਦੀ ਰਹੀ। ਭਾਵੇਂ ਪਹਿਲਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਚੱਲਦੀ ਸੀ, ਫਿਰ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਚਲਿਆ ਗਿਆ ਜੀ। ਲੋਕਲ ਲੋਕਾਂ ਦਾ ਜਿਹੜਾ ਹੈ ਉਹ ਵਿਰੋਧ ਵੀ ਉੱਥੇ ਹੋਇਆ, ਉੱਥੇ ਲੋਕ ਇਕੱਠੇ ਹੋਏ ਲੋਕਲ ਕਿ ਅਸੀਂ ਬਹੁਤ ਇਸ ਚੀਜ਼ ਤੋਂ ਤੰਗ ਆ। ਲੋਕ ਸਭਾ ਚੋਣਾਂ ਹੋ ਗਈਆਂ, ਇਸੇ ਦੌਰਾਨ ਜ਼ਿਮਨੀ ਚੋਣ ਵੀ ਜਿਹੜੀ ਹੈ ਜਲੰਧਰ ਦੀ ਲੰਘ ਗਈ। ਠੰਡ, ਗਰਮੀ, ਬਰਸਾਤ, ਮੌਸਮ ਜਿਹੜੇ ਨੇ ਉਹ ਬਹੁਤ ਬਦਲੇ, ਪਰ ਜਿਹੜੇ ਬੈਰੀਕੇਡ ਨੇ ਉਹ ਨਹੀਂ ਹਿੱਲੇ, ਉਹ ਉਵੇਂ ਦੇ ਉਵੇਂ ਹੀ ਉੱਥੇ ਮੌਜੂਦ ਰਹੇ। ਕੱਲ ਦੇਸ਼ ਦੀ ਜਿਹੜੀ ਸਰਵਉੱਚ ਅਦਾਲਤ ਹੈ ਸੁਪਰੀਮ ਕੋਰਟ, ਉਹਨਾਂ ਦਾ ਇੱਕ ਦੋ ਜੱਜਾਂ ਦਾ ਬੈਂਚ ਸੀਗਾ ਜੀ, ਜਸਟਿਸ ਸੂਰਿਆਕਾਂਤ ਤੇ ਉਜਲ ਭੁਯਾਨ ਕਰਕੇ ਉਹਨਾਂ ਦੇ ਨਾਮ ਨੇ ਜੱਜਾਂ ਦੇ। ਉਹਨਾਂ ਨੇ ਇੱਕ ਫੈਸਲਾ ਸੁਣਾਇਆ ਜੀ, ਔਰ ਇਹ ਜੋ ਫੈਸਲਾ ਸੁਣਾਇਆ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਇੱਕ ਤਾਂ ਪੰਜਾਬ ਤੇ ਹਰਿਆਣਾ ਦੋਨੇ ਸੂਬਿਆਂ ਦੇ ਜਿਹੜੇ ਡੀਜੀਪੀ ਨੇ ਉਹ, ਅੰਬਾਲਾ ਤੇ ਪਟਿਆਲਾ ਜ਼ਿਲ੍ਹੇ ਦੇ ਜਿਹੜੇ ਡੀਸੀ ਨੇ ਤੇ ਐਸਐਸਪੀ ਨੇ, ਇਹ ਸਾਰੇ ਲੋਕ ਜਿਹੜੇ ਨੇ ਉਹ ਇਕੱਠੇ ਬੈਠਣ, ਇਕੱਠੇ ਮਿਲ ਕੇ ਬੈਠ ਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਇਹ ਉਸ ਬੈਰੀਕੇਡ ਦੀ ਜਾਂ ਉਸ ਹਾਈਵੇ ਦੀ, ਜਿਹੜਾ ਨੈਸ਼ਨਲ ਹਾਈਵੇ ਰੁਕਿਆ ਹੋਇਆ ਹੈ, ਉਹਦੀ ਪਾਰਸ਼ੀਅਲ ਰੀਓਪਨਿੰਗ ਜਿਹੜੀ ਹੈ ਉਹ ਯਕੀਨੀ ਬਣਾਉਣ। ਪਾਰਸ਼ੀਅਲ ਰੀਓਪਨਿੰਗ ਤੋਂ ਮਤਲਬ ਹੈ ਕਿ ਕੁਝ ਹਿੱਸਾ ਜਿਹੜਾ ਹੈ ਉਹ ਉਸ ਹਾਈਵੇ ਦਾ ਖੋਲ੍ਹ ਦਿੱਤਾ ਜਾਵੇ, ਜਾਂ ਕੁਝ ਲੋਕਾਂ ਵਾਸਤੇ, ਜਿਵੇਂ ਕਿ ਔਰਤਾਂ ਨੇ, ਬਜ਼ੁਰਗ ਨੇ ਜੀ, ਜਾਂ ਐਂਬੂਲੈਂਸਾਂ ਦੇ ਜਾਣ ਦੇ ਲਈ ਰਸਤਾ, ਜਾਂ ਵਿਦਿਆਰਥੀ ਨੇ, ਉਹਨਾਂ ਨੇ ਆਪਣਾ ਪੇਪਰ ਦੇਣ ਜਾਣਾ ਜਾਂ ਕਿਤੇ ਵੀ ਜਾਣਾ। ਸੋ ਇਸ ਵਰਗ ਦੇ ਲਈ ਜਿਹੜਾ ਹੈ ਉਹ ਜਿਹੜਾ ਹਾਈਵੇ ਨੂੰ ਖੋਲ੍ਹ ਦਿੱਤਾ ਜਾਵੇ। ਇਹ ਵੀ ਉਹਨਾਂ ਨੇ ਜਿਹੜਾ ਕਿਹਾ ਹੈ ਕਿ ਚਾਹੇ ਤੁਸੀਂ ਉੱਥੇ ਦੀ ਵਨ ਵੇ ਕਰਕੇ ਖੋਲ੍ਹੋ ਉਹਨੂੰ ਹਾਈਵੇ ਨੂੰ, ਜਾਂ ਦੋਨੇ ਪਾਸੇ ਦੀ ਇੱਕ ਇੱਕ ਲੇਨ ਜਿਹੜੀ ਹੈ ਉਹਨੂੰ ਖੋਲ੍ਹੋ, ਦੋਨਾਂ ਚੋਂ ਕੁਝ ਵੀ ਕਰੋ, ਬਟ ਇਹ ਸੁਨਿਸ਼ਚਿਤ ਕਰੋ ਕਿ ਇਹ ਜਿਹੜਾ ਰਸਤਾ ਖੁੱਲ੍ਹੇ। ਇਸ ਤੋਂ ਅੱਗੇ ਚੱਲ ਕੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਜੇ ਤੁਸੀਂ ਦੋਨੋਂ ਧਿਰਾਂ ਜਿਹੜੀਆਂ ਹੈਗੀਆਂ ਨੇ ਉਹ ਕਿਸੇ ਨਤੀਜੇ ਤੇ ਬੈਠ ਕੇ ਪਹੁੰਚ ਜਾਂਦੇ ਹੋ ਕਿ ਹਾਂਜੀ ਆਹ ਕਰਨਾ ਚਾਹੀਦਾ, ਇਹਦੇ ਨਾਲ ਰਸਤਾ ਖੁੱਲ੍ਹ ਜਾਏਗਾ, ਤਾਂ ਸਾਡੀ ਦਿਸ਼ਾ ਨਿਰਦੇਸ਼ ਦੀ ਉਡੀਕ ਨਾ ਕਰੋ, ਸਾਡੇ ਵੱਲੋਂ ਤੁਹਾਨੂੰ ਇਜਾਜ਼ਤ ਹੈ, ਤੁਸੀਂ ਨਾਲ ਦੀ ਨਾਲ ਉਸ ਨੂੰ ਲਾਗੂ ਕਰੋ ਤੇ ਰਸਤਾ ਜਿਹੜਾ ਖੋਲ੍ਹ ਦਿਓ। ਇਹ ਜਿਹੜੀਆਂ ਡਾਇਰੈਕਸ਼ਨਸ ਨੇ ਇਹ ਦੋਨੇ ਸੂਬਿਆਂ ਦੇ ਡੀਜੀਪੀ ਨੂੰ ਸੁਪਰੀਮ ਕੋਰਟ ਨੇ ਦਿੱਤੀਆਂ।
ਇਸੇ ਦੌਰਾਨ ਜਦੋਂ ਬਹਿਸ ਹੋ ਰਹੀ ਸੀ, ਬਹਿਸ ਦੇ ਚਲਦੇ ਪੰਜਾਬ ਦੇ ਜਿਹੜੇ ਐਡਵੋਕੇਟ ਜਨਰਲ ਨੇ, ਸਰਦਾਰ ਗੁਰਮਿੰਦਰ ਸਿੰਘ ਜੀ, ਉਹਨਾਂ ਨੇ ਕੋਰਟ ਨੂੰ ਇਹ ਕਿਹਾ ਕਿ ਤੁਸੀਂ ਹਰਿਆਣਾ ਸਰਕਾਰ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰੋ ਕਿ ਜਿਹੜੇ ਬੈਰੀਕੇਡ ਨੇ ਉਹ ਹਰਿਆਣਾ ਸਰਕਾਰ ਨੇ ਲਾਏ ਹੋਏ ਨੇ ਤੇ ਹਰਿਆਣਾ ਸਰਕਾਰ ਜਿਹੜਾ ਹੈ ਉਹ ਬੈਰੀਕੇਡਾਂ ਨੂੰ ਖੋਲ੍ਹ ਦੇਵੇ, ਚੱਕੇ ਇਹਨਾਂ ਨੂੰ ਤਾਂ ਕਿ ਰਸਤਾ ਜਿਹੜਾ ਖੁੱਲ੍ਹੇ। ਤੇ ਇਸ ਦੇ ਉੱਪਰ ਜਿਹੜੀ ਅਦਾਲਤ ਹੈ, ਸਰਵਉੱਚ ਅਦਾਲਤ ਹੈ, ਉਹਨੇ ਪੰਜਾਬ ਸਰਕਾਰ ਨੂੰ ਆਦੇਸ਼ ਨਹੀਂ ਦਿੱਤਾ, ਇੱਕ ਹਦਾਇਤ ਕਹਿ ਸਕਦੇ ਹਾਂ ਜਾਂ ਉਹਨੂੰ ਜੋ ਉਹਨਾਂ ਨੇ ਲਫ਼ਜ਼ ਵਰਤਿਆ, ਉਹ ਕਹਿੰਦੇ, "We are impressing upon the state", ਕਿ ਅਸੀਂ ਜਿਹੜਾ ਸੂਬਾ ਸਰਕਾਰ ਹੈ ਉਹਨੂੰ ਉਹਦੇ ਤੇ ਇਹ ਭਾਰ ਪਾ ਰਹੇ ਹਾਂ ਜਾਂ ਇਸ ਤਰ੍ਹਾਂ ਦੀ ਉਹਨਾਂ ਨੂੰ ਹਦਾਇਤ ਕਰ ਰਹੇ ਹਾਂ ਜਾਂ ਸਲਾਹ ਦੇ ਰਹੇ ਹਾਂ ਕਿ ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰੋ, ਕਿਸਾਨਾਂ ਨੂੰ ਮਨਾਓ ਤਾਂ ਕਿ ਜਿਹੜੇ ਉਹ ਆਪਣੇ ਟਰੈਕਟਰ, ਟਰਾਲੀਆਂ ਜਾਂ JCB machine ਜੋ ਕੁਝ ਵੀ ਉੱਥੇ ਹਾਈਵੇ ਦੇ ਉੱਤੇ ਖੜ੍ਹਾ ਹੈ ਉਸ ਨੂੰ ਵਾਪਸ ਲੈ ਜਾਣ, ਕਿਉਂਕਿ ਜਿਹੜੀ ਨੈਸ਼ਨਲ ਹਾਈਵੇ ਹੈ ਇਹ ਪਾਰਕਿੰਗ ਦਾ ਜਿਹੜਾ ਸਪੇਸ ਨਹੀਂ ਹੈ, ਪਾਰਕਿੰਗ ਜਗ੍ਹਾ ਨਹੀਂ ਹੈ, ਇਹ ਨੈਸ਼ਨਲ ਹਾਈਵੇ ਹੈ। ਸੋ ਉਹਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰੋ ਤੇ ਉਹਨਾਂ ਨੂੰ ਇਹ ਮਨਾਓ ਇਸ ਗੱਲ ਦੇ ਲਈ ਕਿ ਉਹ ਆਪਣਾ ਜਿਹੜਾ ਵੀ ਸੰਦ ਸਮਾਨ ਹੈ ਉੱਥੇ ਟਰੈਕਟਰ ਟਰਾਲੀਆਂ ਨੇ, ਉਹਨਾਂ ਨੂੰ ਹਟਾ ਲੈਣ ਉੱਥੋਂ ਜੀ। ਫਿਰ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਚਲੋ ਪਹਿਲਾਂ ਤਾਂ ਜੋ ਕੁਝ ਹੋਣਾ ਸੀ ਹੋ ਗਿਆ, ਹੁਣ ਇਹ ਕੇਸ ਜਿਹੜਾ ਇਹ ਸਾਡੇ ਕੋਲ ਆ ਗਿਆ ਹੈ, ਅਸੀਂ ਸੁਣਵਾਈ ਕਰ ਰਹੇ ਹਾਂ ਤੇ ਇਸ ਨੂੰ ਅਸੀਂ ਉਦੋਂ ਤੱਕ ਪੈਂਡਿੰਗ ਰੱਖਿਆ ਹੈ ਇਸ ਦੇ ਉੱਪਰ ਫੈਸਲਾ ਸੁਣਾਉਣ ਨੂੰ, ਜਦੋਂ ਤੱਕ ਕੋਈ ਵੀ ਰਿਸਪੈਕਟੇਬਲ, ਮਤਲਬ ਇੱਜ਼ਤਦਾਰ, ਐਮੀਕੇਬਲ, ਮਤਲਬ ਦੋਸਤਾਨਾ, ਫੇਅਰ ਐਂਡ ਜਸਟ ਜਿਹੜਾ ਹੈ ਸੋਲਿਊਸ਼ਨ ਸਾਰੀਆਂ ਸਮੱਸਿਆਵਾਂ ਦਾ ਨਹੀਂ ਨਿਕਲ ਜਾਂਦਾ ਹੈਗਾ। ਸੋ ਸੁਪਰੀਮ ਕੋਰਟ ਜਿਹੜੇ ਆ ਉਹਨਾਂ ਦੀ ਇਹ ਕੋਸ਼ਿਸ਼ ਹੈ, ਇਹ ਸ਼ਬਦ ਉਹਨਾਂ ਨੇ ਯੂਜ਼ ਕੀਤੇ ਨੇ ਕਿ respectable, amicable, fair and just, ਸਾਰੀਆਂ ਧਿਰਾਂ ਨੂੰ ਮਨਜ਼ੂਰ ਹੋਵੇ, ਸਾਰੀਆਂ ਧਿਰਾਂ ਵਾਸਤੇ ਜਿਹੜਾ ਹੈ ਇੱਜ਼ਤਦਾਰ ਹੋਵੇ, ਦੋਸਤਾਨਾ ਮਾਹੌਲ ਦੇ ਵਿੱਚ ਜਿਹੜਾ ਹੈ ਨਿਕਲੇ, ਜਿਹੜਾ ਇਹਦਾ ਕੋਈ ਹੱਲ ਹੈ, ਇਸ ਤਰ੍ਹਾਂ ਦਾ ਜਿਹੜਾ ਕੋਸ਼ਿਸ਼ ਸੁਪਰੀਮ ਕੋਰਟ ਕਰ ਰਿਹਾ ਹੈ। ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ ਦੋਨੇ, ਉਹਨਾਂ ਨੇ ਪਿਛਲੀ ਤਰੀਕ ਦੇ ਵਿੱਚ ਦੋਨਾਂ ਸੂਬਿਆਂ ਨੂੰ ਇੱਕ ਡਾਇਰੈਕਸ਼ਨ ਦਿੱਤੀ ਸੀ, ਦਿਸ਼ਾ ਨਿਰਦੇਸ਼ ਦਿੱਤਾ ਸੀ ਕਿ ਕੁਝ ਨਾਮ ਜਿਹੜੇ ਨੇ ਉਹ ਸਾਨੂੰ ਪ੍ਰਪੋਜ਼ ਕਰੋ, ਸਾਨੂੰ ਕੋਰਟ ਦੇ ਧਿਆਨ ਦੇ ਵਿੱਚ ਲੈ ਕੇ ਆਓ। ਉਹ ਨਾਮਾਂ ਬਾਰੇ ਉਹਨਾਂ ਨੇ ਜਿਹੜਾ ਗੱਲ ਕੀਤੀ ਕਿ ਉਹ ਨਾਮ ਸਾਨੂੰ ਜਿਹੜੇ ਨੇ ਉਹ ਜਮ੍ਹਾਂ ਕਰਾਏ ਜਾਣ। ਇਹ ਕੌਣ ਲੋਕ ਸੀ, ਕਿਹਨਾਂ ਦੇ ਨਾਮ ਨੇ ਜਿਹੜੇ ਸੁਪਰੀਮ ਕੋਰਟ ਨੇ ਮੰਗੇ ਨੇ? ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਬਿਲਕੁਲ ਹੀ ਜਿਹੜੇ ਨੇ ਇੰਡੀਪੈਂਡੈਂਟ ਪਰਸਨ ਹੋਣੇ ਚਾਹੀਦੇ ਨੇ, ਵੀ ਜਿਹੜੇ ਸਰਕਾਰ ਤੋਂ ਬਿਲਕੁਲ ਆਜ਼ਾਦ ਹੋਣ, ਉਸ ਤਰ੍ਹਾਂ ਦੇ ਜਿਹੜੇ ਬੰਦੇ ਨੇ ਉਹਨਾਂ ਦੇ ਨਾਮ ਉਹਨਾਂ ਨੇ ਮੰਗੇ ਸੀਗੇ, ਤਾਂ ਕਿ ਜਿਹੜਾ ਪੈਨਲ ਬਣਾਇਆ ਜਾ ਸਕੇ। ਇਹ ਪੈਨਲ ਜਿਹੜਾ ਹੈ, ਇਸ ਪੈਨਲ ਨੇ ਸਰਕਾਰ ਤੇ ਕਿਸਾਨ ਦੋਨੇ ਤਰ੍ਹਾਂ ਨਾਲ ਗੱਲਬਾਤ ਕਰਨੀ ਹੈ। ਇਸ ਤਰ੍ਹਾਂ ਦਾ ਪੈਨਲ ਜਿਹੜਾ ਹੈ ਉਹ ਅਦਾਲਤ ਬਣਾਉਣ ਵਾਸਤੇ ਯਤਨਸ਼ੀਲ ਹੈ ਜੀ। ਅਗਲੀ ਤਰੀਕ ਇਹਦੀ ਉਹਨਾਂ ਨੇ 22 ਅਗਸਤ ਪਾ ਦਿੱਤੀ ਹੈ। 22 ਅਗਸਤ ਨੂੰ ਜਿਹੜੀ ਹੈ ਉਹ ਕਮੇਟੀ ਜਿਹੜੀ ਹੈ ਉਹਦਾ ਗਠਨ ਹੋ ਜਾਏਗਾ। ਕੋਰਟ ਉਸ ਦਿਨ 22 ਤਰੀਕ ਨੂੰ, 22 ਅਗਸਤ ਨੂੰ ਇਸ ਕਮੇਟੀ ਦਾ ਗਠਨ ਜਿਹੜੀ ਹੈ ਕਰ ਦੇਵੇਗੀ ਜੀ। ਤੇ ਅਦਾਲਤ ਨੇ ਇਸੇ ਦੌਰਾਨ ਦੋਨਾਂ ਸਰਕਾਰਾਂ ਦੀ ਇਸ ਲਈ ਤਾਰੀਫ ਵੀ ਕੀਤੀ ਕਿ ਚੰਗੀ ਗੱਲ ਹੈ ਕਿ ਜਿਹੜੇ ਉਹਨਾਂ ਨੇ ਨਾਮ ਸੁਝਾਏ ਨੇ ਉਹ ਬਿਲਕੁਲ ਹੀ ਜਿਹੜੇ ਨੇ ਗੈਰ ਰਾਜਨੀਤਿਕ ਹਨ। ਪਹਿਲੀ ਗੱਲ ਤਾਂ ਉਹਨਾਂ ਦਾ ਪੋਲਿਟਿਕਸ ਦੇ ਨਾਲ, ਰਾਜਨੀਤੀ ਦੇ ਨਾਲ, ਸਿਆਸਤ ਦੇ ਨਾਲ ਜਿਹੜਾ ਹੈ ਦੂਰੋਂ ਦੂਰ ਤੱਕ ਕੋਈ ਵਾਸਤਾ ਨਹੀਂ ਹੈ। ਦੂਸਰਾ ਕਿ ਜਿਹੜੇ ਜਿਹੜੇ ਉਹਨਾਂ ਲੋਕਾਂ ਦੇ ਫੀਲਡ ਹੈ, ਜਿੱਥੇ ਉਹਨਾਂ ਨੇ ਕੰਮ ਕੀਤਾ ਹੈ, ਉੱਥੇ ਉਹਨਾਂ ਨੇ ਬਹੁਤ ਹੀ ਜਿਹੜੀ ਹੈ ਕਮੈਂਡੇਬਲ ਸਰਵਿਸ ਜਿਹਨੂੰ ਆਪਾਂ ਕਹਿੰਦੇ ਆ ਕਿ ਜਿੰਨਾ ਚਿਰ ਉਹਨਾਂ ਨੇ ਕੰਮ ਕੀਤਾ, ਆਪਣੀਆਂ ਸੇਵਾਵਾਂ ਜਿਹੜੀਆਂ ਉੱਥੇ ਨਿਭਾਈਆਂ ਨੇ, ਬਹੁਤ ਹੀ ਚੰਗੇ ਤੇ ਸ਼ਾਨਦਾਰ ਤਰੀਕੇ ਨਾਲ ਨਿਭਾਈਆਂ ਨੇ। ਮਤਲਬ ਕਿ ਉਹ ਜਿਹੜੇ ਕੈਂਡੀਡੇਟ ਨੇ ਜਿਨ੍ਹਾਂ ਦੇ ਨਾਮ ਸਰਕਾਰਾਂ ਨੇ ਦਿੱਤੇ ਨੇ, ਉਹਨਾਂ ਤੋਂ ਜਿਹੜਾ ਹੈ ਅਦਾਲਤ ਦੇ ਜਿਹੜੇ ਜੱਜ ਸੀ ਉਹ ਖੁਸ਼ ਜਿਹੜੇ ਨੇ ਪ੍ਰਤੀਤ ਹੋਏ ਕਿ ਹਾਂ, ਉਹਨਾਂ ਨੂੰ ਇਹ ਲੱਗਿਆ ਕਿ ਇਹ ਕੈਂਡੀਡੇਟ ਚੰਗੇ ਕੈਂਡੀਡੇਟ ਹੋ ਸਕਦੇ ਨੇ ਜੀ। ਤੇ ਇਹਨਾਂ ਦੇ ਵਿੱਚ ਜੇ ਪੰਜਾਬ ਦੀ ਗੱਲ ਕਰੀਏ, ਸ਼ਾਇਦ ਉਹਨਾਂ ਨੇ ਇੱਕ ਨਾਮ ਦਿੱਤਾ ਤੇ ਹਰਿਆਣਾ ਸਰਕਾਰ ਨੇ 6 ਨਾਮ ਜਿਹੜੇ ਨੇ ਇਸ ਤਰ੍ਹਾਂ ਦੀ ਅਦਾਲਤ ਦੇ ਵਿੱਚ ਦਾਖਲ ਕੀਤੇ ਨੇ, ਜਮ੍ਹਾਂ ਕਰਾਏ ਨੇ। ਹੁਣ ਇਸੇ ਦੌਰਾਨ ਜਿਹੜੇ ਹਰਿਆਣਾ ਦੇ ਤਰਫ ਤੋਂ ਵਕੀਲ ਨੇ ਐਡਵੋਕੇਟ ਜਨਰਲ ਇੰਡੀਆ ਦੇ ਤੁਸ਼ਾਰ ਮਹਿਤਾ ਜੀ, ਉਹਨਾਂ ਨੇ ਅਦਾਲਤ ਦੇ ਕੋਲ ਇੱਕ ਦਰਖਾਸਤ ਰੱਖੀ। ਉਹਨਾਂ ਨੇ ਇਹ ਗੁਜ਼ਾਰਿਸ਼ ਕੀਤੀ ਜਿਹੜੀ ਅਦਾਲਤ ਨੂੰ ਕਿ ਤੁਸੀਂ ਜੋ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਨਿਰਦੇਸ਼ ਦਿੱਤਾ ਸੀਗਾ ਕਿ ਇੱਕ ਜੁਡੀਸ਼ੀਅਲ ਕਮਿਸ਼ਨ ਬਣੇ ਜੋ ਕਿ ਹਰਿਆਣਾ ਪੁਲਿਸ ਵੱਲੋਂ ਜੋ ਐਕਸ਼ਨ ਹੋਇਆ ਹੈ ਉਸ ਦੀ ਜਾਂਚ ਕਰੇ ਕਿ ਜਿਹੜੀ ਉਹਨਾਂ ਨੇ ਬਲ ਦੀ ਵਰਤੋਂ ਕੀਤੀ ਹੈ ਉਹ ਕੀ ਉਹ ਜਾਇਜ਼ ਹੈ, ਕਿ ਉਹਨਾਂ ਨੇ ਜ਼ਰੂਰਤ ਤੋਂ ਜ਼ਿਆਦਾ ਬਲ ਦੀ ਜਿਹੜੀ ਹੈ ਪ੍ਰਯੋਗ ਤਾਂ ਨਹੀਂ ਕੀਤਾ ਇਹਨਾਂ ਕਿਸਾਨਾਂ ਨੂੰ ਰੋਕਣ ਵਾਸਤੇ। ਸੋ ਇਸ ਜਿਹੜਾ ਜੁਡੀਸ਼ੀਅਲ ਕਮਿਸ਼ਨ ਹੈ, ਇਹਦਾ ਜਿਹੜਾ ਮੁਖੀ ਹੈ ਇੱਕ ਰਿਟਾਇਰਡ ਜੱਜ ਨੂੰ ਹੀ ਜਿਹੜਾ ਥਾਪਿਆ ਜਾਣਾ ਸੀਗਾ। ਲੇਕਿਨ ਜਿਹੜੀ ਕੋਰਟ ਹੈ, ਸੁਪਰੀਮ ਕੋਰਟ ਦੀ ਬੈਂਚ ਹੈ, ਉਸ ਨੇ ਇਸ ਜਿਹੜੀ ਗੁਜ਼ਾਰਿਸ਼ ਆ ਉਹਨਾਂ ਨੂੰ ਮੰਨਿਆ ਨਹੀਂ ਹੈ ਜੀ। ਉਹਨਾਂ ਨੇ, ਜੋ ਤੁਸ਼ਾਰ ਮਹਿਤਾ ਜੀ ਨੇ, ਉਹਨਾਂ ਨੇ ਇਹ ਕਿਹਾ ਸੀਗਾ ਕਿ ਇਸ ਤਰ੍ਹਾਂ ਦੀ ਜਾਂਚ ਨਾਲ ਜਿਹੜਾ ਪੁਲਿਸ ਦਾ ਮਨੋਬਲ ਹੈ ਉਹ ਗਿਰ ਜਾਏਗਾ ਤੇ ਮਾਯੂਸ ਹੋ ਜਾਏਗੀ ਪੁਲਿਸ ਕਿ ਅਸੀਂ ਆਪਣਾ ਕੰਮ ਕੀਤਾ ਤੇ ਸਾਡੇ ਉੱਪਰ ਜਾਂਚ ਹੋ ਰਹੀ ਹੈ। ਇਸ ਦੇ ਜਵਾਬ ਦੇ ਵਿੱਚ ਜਿਹੜੇ ਜੱਜ ਨੇ ਉਹਨਾਂ ਨੇ ਕਿਹਾ ਕਿ ਜ਼ਰੂਰੀ ਨਹੀਂ ਹੈ ਕਿ ਮਨੋਬਲ ਗਿਰੇ, ਹੋ ਸਕਦਾ ਹੈ ਕਿ ਤੁਹਾਡੀ ਪੁਲਿਸ ਜਿਹੜੀ ਨਾਲ ਹੈ ਉਹ ਇਹਦੇ ਨਾਲ, ਇਸ ਇਨਕੁਆਇਰੀ ਦੇ ਨਾਲ ਹੋਰ ਜ਼ਿਆਦਾ ਜਿਹੜੀ ਹੈ ਤਾਕਤਵਰ ਹੋਵੇ।
ਕਿਉਂਕਿ ਜਿਹੜੇ ਜੱਜ ਨੇ, ਉਹ ਰਿਟਾਇਰਡ ਜੱਜ ਨੇ ਇਸ ਦੀ ਜਾਂਚ ਕਰਨੀ ਹੈ ਤੇ ਉਹ ਬਿਲਕੁਲ ਹੀ ਨਿਰਪੱਖ ਹੋ ਕੇ ਜਾਂਚ ਕਰਨਗੇ। ਇਹ ਤਾਂ ਹੈ ਨਹੀਂਗਾ ਕਿ ਉਹ ਕਿਸੇ ਤੋਂ ਪ੍ਰਭਾਵਿਤ ਹੋਣਗੇ। ਦੂਸਰਾ, ਉਹਨਾਂ ਨੇ ਕਿਹਾ ਕਿ ਜੇ ਉਹਨਾਂ ਨੇ ਕੋਈ ਰਿਕਮੈਂਡੇਸ਼ਨ ਦੇਣੀ ਹੈ ਜਾਂ ਉਹਨਾਂ ਨੇ ਆਪਣਾ ਕੋਈ ਸੁਝਾਅ ਦੇਣਾ ਹੈ, ਆਪਣਾ ਓਪੀਨੀਅਨ ਦੇਣਾ ਹੈ, ਜਿਹੜੇ ਕਮਿਸ਼ਨ ਹੁੰਦੇ ਨੇ ਉਹਨਾਂ ਦਾ ਕੋਈ ਫੈਸਲਾ ਤਾਂ ਉਹਨਾਂ ਦਾ ਬਾਈਂਡਿੰਗ ਹੁੰਦਾ ਨਹੀਂ ਕਿ ਉਹਨਾਂ ਨੇ ਕੋਈ ਫੈਸਲਾ ਸੁਣਾ ਦੇਣਾ ਹੈ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਾਂ ਤਾਂ ਆਪਣੀਆਂ ਰਿਕਮੈਂਡੇਸ਼ਨਾਂ ਦੇਣੀਆਂ ਨੇ ਕਿ ਅਸੀਂ ਆਹ ਆਹ ਚੀਜ਼ ਦੀ ਸਿਫਾਰਿਸ਼ ਕਰਦੇ ਹਾਂ ਕਿ ਆਹ ਐਕਸ਼ਨ ਲਿਆ ਜਾਵੇ, ਜਾਂ ਉਹਨਾਂ ਨੇ ਆਪਣਾ ਓਪੀਨੀਅਨ ਦੇਣਾ ਕਿ ਸਾਡੇ ਮੁਤਾਬਿਕ ਆਹ ਵਾਪਰਿਆ। ਸੋ ਉਹ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਹੀ ਜਿਹੜਾ ਹੈ ਦਾਖਲ ਕਰਨਾ ਹੈ। ਤੇ ਜੇ ਤੁਹਾਨੂੰ ਉਸ ਤੇ ਕੋਈ ਇਤਰਾਜ਼ ਹੋਇਆ ਤੇ ਹਾਈ ਕੋਰਟ ਦੇ ਫੈਸਲੇ ਉੱਪਰ ਵੀ ਇਤਰਾਜ਼ ਹੋਇਆ, ਤਾਂ ਵੀ ਜਿਹੜਾ ਮਾਮਲਾ ਹੈ ਉਹ ਸਾਡੇ ਕੋਲ ਹੀ, ਜਾਣੀ ਕਿ ਸੁਪਰੀਮ ਕੋਰਟ ਦੇ ਕੋਲ ਹੀ ਆਏਗਾ। ਉਸ ਟਾਈਮ ਇਸ ਚੀਜ਼ ਦੇ ਉੱਤੇ ਅਸੀਂ ਵਿਚਾਰ ਕਰਾਂਗੇ। ਫਿਲਹਾਲ ਜਿਹੜੀ ਹੈ ਕੋਈ ਉਹਨਾਂ ਨੇ ਹਰਿਆਣੇ ਨੂੰ ਸਟੇ ਜਿਹੜੀ ਹੈ ਉਹ ਸਟੇ ਨਹੀਂ ਦਿੱਤੀ ਹੈ ਉਸ ਡਾਇਰੈਕਸ਼ਨ ਤੇ, ਮਤਲਬ ਇਨਕੁਆਇਰੀ ਜਿਹੜੀ ਹੈ ਉਹ ਚੱਲੇਗੀ, ਉਹ ਜੱਜ ਦਾ ਜੁਡੀਸ਼ੀਅਲ ਕਮਿਸ਼ਨ ਹੈ ਉਹ ਜਾਂਚ ਕਰੇਗਾ ਜੀ। ਹੁਣ ਇਸ ਤੋਂ ਪਹਿਲਾਂ ਵੀ ਜਿਹੜਾ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਡਾਇਰੈਕਸ਼ਨ ਜਿਹੜੀ ਹੈ ਇਸ ਬੈਰੀਕੇਡ ਨੂੰ ਲੈ ਕੇ ਦਿੱਤੀ ਸੀ। ਉਹਦੇ ਵਿੱਚ ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ ਹਰਿਆਣਾ ਸਰਕਾਰ ਨੂੰ ਕਿ ਉਹਨਾਂ ਇਹ ਬੈਰੀਕੇਡ ਖੋਲ੍ਹ ਦਿਵੋ, ਨੈਸ਼ਨਲ ਹਾਈਵੇ ਨੂੰ ਪੂਰੇ ਤਰੀਕੇ ਨਾਲ ਖੋਲ੍ਹ ਦਿਓ, ਔਰ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਨੇ ਟਾਈਮ ਦਿੱਤਾ ਸੀ ਕਿ ਇਸ ਨੂੰ ਲਾਗੂ ਕਰੋ ਫੈਸਲੇ ਨੂੰ। ਲੇਕਿਨ ਹਰਿਆਣਾ ਸਰਕਾਰ ਜਿਹੜੀ ਹੈ ਉਹ ਇਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਪਹੁੰਚ ਗਈ ਤੇ ਉਸੇ ਦੀ ਸੁਣਵਾਈ ਦੇ ਦੌਰਾਨ ਜਿਹੜਾ ਹੈ ਅੱਜ ਸੁਪਰੀਮ ਕੋਰਟ ਵੱਲੋਂ ਇਹ ਡਾਇਰੈਕਸ਼ਨਾਂ ਦਿੱਤੀਆਂ ਗਈਆਂ ਨੇ ਜਾਂ ਟਿੱਪਣੀਆਂ ਕੀਤੀਆਂ ਗਈਆਂ ਨੇ ਜੀ। ਇਸ ਤੋਂ ਇਲਾਵਾ ਜੋ ਹਰਿਆਣਾ ਸਰਕਾਰ ਹੈ ਉਸਨੇ ਜਿਹੜੇ ਪੁਲਿਸ ਵਾਲਿਆਂ ਨੇ ਉੱਥੇ ਆਪਣਾ ਕਿਸਾਨਾਂ ਨੂੰ ਰੋਕਣ ਦਾ ਕੰਮ ਕੀਤਾ ਸੀ, ਜਿਹੜੇ ਬੈਰੀਕੇਡਾਂ ਤੇ ਉਹਨਾਂ ਦੀ ਡਿਊਟੀ ਸੀਗੀ, ਉਹਨਾਂ ਦੇ ਨਾਮ ਜਿਹੜੇ ਨੇ ਉਹ ਬਹਾਦਰੀ ਪੁਰਸਕਾਰ ਦੇ ਲਈ ਵੀ ਜਿਹੜਾ ਹੈ ਉਹ ਰਿਕਮੈਂਡ ਕਰਕੇ ਭਾਰਤ ਸਰਕਾਰ ਨੂੰ ਭੇਜੇ ਸੀਗੇ ਕਿ ਇਹਨਾਂ ਨੂੰ ਜਿਹੜਾ ਇਨਾਮ ਮਿਲਣਾ ਚਾਹੀਦਾ ਹੈ। ਲੇਕਿਨ ਹੋਮ ਮਿਨਿਸਟਰੀ ਜਿਹੜੀ ਭਾਰਤ ਦੀ ਹੈ, ਉਹਨੇ ਇਹ ਤਜਵੀਜ਼ ਜਿਹੜੀ ਹੈ ਉਹਨਾਂ ਦੀ ਰੱਦ ਕਰ ਦਿੱਤੀ ਹੈ ਕਿ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਪੁਰਸਕਾਰ ਜਿਹੜਾ ਹੈ ਨਹੀਂ ਮਿਲੇਗਾ। ਇਹ ਜੋ ਵਿਵਾਦ ਇਸ ਨਾਲ ਜੁੜੇ ਸੀ ਜਾਂ ਜੋ ਇਹਨਾਂ ਦੀ ਬੈਕਗ੍ਰਾਉਂਡ ਹੈ, ਜੋ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ ਉਹ ਸਾਰਾ ਮੈਂ ਤੁਹਾਨੂੰ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਿਆ ਹੈ, ਸਮਝਾਇਆ ਹੈ ਕਿ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਵਾਪਰੀਆਂ ਨੇ। ਇਸ ਤੋਂ ਬਾਅਦ ਹੁਣ ਕੀ ਕੀ ਹੋਏਗਾ ਸੁਪਰੀਮ ਕੋਰਟ ਦੀ ਇਹਨਾਂ ਡਾਇਰੈਕਸ਼ਨਾਂ ਤੋਂ ਬਾਅਦ? ਕੀ ਜੇ ਕੋਈ ਕਮੇਟੀ ਜਿਹੜੀ 22 ਅਗਸਤ ਨੂੰ ਕਿਹਾ ਜਾਂਦਾ ਹੈ ਬਣਾਈ ਜਾਏਗੀ, ਕੀ ਉਹ ਇਹ ਕਿਸੇ ਨਤੀਜੇ ਤੇ ਇਹਨਾਂ ਦਾ ਸਮਝੌਤਾ ਜਿਹੜਾ ਹੈ ਭਾਰਤ ਸਰਕਾਰ ਦਾ ਜਾਂ ਕਿਸਾਨਾਂ ਦੇ ਕਰਵਾ ਸਕੇਗੀ? ਕੀ ਇਸ ਤਰ੍ਹਾਂ ਦਾ ਕੋਈ ਚੀਜ਼ ਪੋਸੀਬਲ ਹੈ? ਇਹ ਹੋ ਸਕਦਾ ਹੈ ਕਿ ਸਮਝੌਤਾ ਹੋ ਜਾਏ? ਜੇ ਹੋਏਗਾ ਤਾਂ ਕਿਹੜੀਆਂ ਸ਼ਰਤਾਂ ਤੇ ਹੋਏਗਾ? ਇਸ ਤੋਂ ਬਾਅਦ ਇਹ ਵੀ ਇੱਕ ਵੱਡਾ ਪ੍ਰਸ਼ਨ ਹੈ ਕਿ ਜੇ ਇਹ ਜਿਹੜਾ ਹੈ ਸਮਝੌਤਾ ਹੋ ਜਾਂਦਾ ਹੈ, ਕੀ ਬਾਕੀ ਕਿਸਾਨ ਯੂਨੀਅਨਾਂ ਜਿਹੜੀਆਂ ਨੇ ਉਹ ਇਸ ਸਮਝੌਤੇ ਨੂੰ ਮੰਨਣਗੀਆਂ? ਕਿਉਂਕਿ ਪਹਿਲਾਂ ਹੀ ਸਾਰੀਆਂ ਕਿਸਾਨ ਯੂਨੀਅਨਾਂ ਨੇ ਉਹ ਇਹ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੈਗੀਆਂ ਜੀ। ਇਹ ਸਿਰਫ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈ ਸਰਵਣ ਸਿੰਘ ਪੰਧੇਰ ਹੋਣਾਂ ਦੀ ਤੇ ਡੱਲੇਵਾਲ ਹੋਣਾਂ ਦਾ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਉਹਨਾਂ ਨੇ ਮਿਲ ਕੇ ਹੀ ਜਿਹੜਾ ਇਹ ਧਰਨਾ ਲਾਇਆ ਹੋਇਆ ਹੈ। ਉਗਰਾਹਾਂ ਦੀ ਧੜੇਬੰਦੀ ਹੈ, ਰਾਜੇਵਾਲ ਹੋਣੀਂ ਹੈ, ਐਸਕੇਐਮ ਰਾਜਨੀਤਿਕ ਜਿਹੜਾ ਇੱਕ ਧੜਾ ਬਣਿਆ ਸੀਗਾ, ਉਹ ਸਾਰੇ ਜਿਹੜੇ ਨੇ ਇਸ ਦੇ ਵਿੱਚ ਸ਼ਾਮਿਲ ਨਹੀਂ ਹੈ। ਦੂਸਰਾ, ਹਰਿਆਣਾ ਦੇ ਕਿਸਾਨ ਜਿਹੜੇ ਨੇ ਉਹ ਇਸ ਵਾਰ ਇਸ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੈ, ਉਹਨਾਂ ਦਾ ਬਿਲਕੁਲ ਹੀ ਇਹਦੇ ਵਿੱਚ ਕੋਈ ਯੋਗਦਾਨ ਜਿਹੜਾ ਨਹੀਂ ਦਿਖ ਰਿਹਾ। ਹਰਿਆਣਾ ਦਾ ਛੱਡੋ, ਬਾਕੀ ਭਾਰਤ ਦੇ ਕਿਸੇ ਵੀ ਸੂਬੇ ਦੇ ਕਿਸਾਨਾਂ ਦਾ, ਚਾਹੇ ਯੂਪੀ ਹੋਵੇ ਜੋ ਪਹਿਲਾਂ ਪਿਛਲੇ ਅੰਦੋਲਨ ਵਿੱਚ ਸ਼ਾਮਿਲ ਸੀ, ਹੋਰ ਕੋਈ ਸਟੇਟ ਦੇ ਜਿਹੜੇ ਕਿਸਾਨ ਨੇ ਉਹ ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੈਗੇ। ਹੁਣ ਜੋ ਮੰਗਾਂ ਇਹਨਾਂ ਯੂਨੀਅਨਾਂ ਵੱਲੋਂ ਮੰਗੀਆਂ ਜਾ ਰਹੀਆਂ ਨੇ, ਉਹ ਇਹ ਕਹਿ ਕੇ ਮੰਗੀਆਂ ਜਾਂਦੀਆਂ ਨੇ ਕਿ ਸਾਰੇ ਭਾਰਤ ਦੇ ਕਿਸਾਨਾਂ ਦੀਆਂ ਮੰਗਾਂ ਨੇ, ਜਦਕਿ ਧਰਨੇ ਦੇ ਵਿੱਚ ਸ਼ਾਮਲ ਹੋਰ ਕੋਈ ਵੀ ਨਹੀਂ ਹੈ ਇਹਨਾਂ ਯੂਨੀਅਨਾਂ ਤੋਂ ਇਲਾਵਾ। ਦੂਸਰੀ ਗੱਲ ਇਹ ਹੈ ਕਿ ਜੋ ਨੋਟ ਕਰਨ ਵਾਲੀ ਹੈ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਹੀ ਪਿਛਲੇ 50-60 ਸਾਲਾਂ ਤੋਂ MSP ਲਗਾਤਾਰ ਹਰ ਸਾਲ ਦੋਨਾਂ ਫਸਲਾਂ ਤੇ ਮਿਲ ਰਹੀ ਹੈ। ਬਾਕੀ ਦੇਸ਼ ਦੇ ਕਿਸੇ ਕਿਸਾਨ ਨੂੰ ਇਹ MSP ਨਹੀਂ ਮਿਲਦੀ। ਜਿਹੜੇ ਤਾਂ ਇਸ MSP ਦਾ ਫਾਇਦਾ ਚੱਕ ਰਹੇ ਨੇ, ਉਹੀ ਹੜਤਾਲਾਂ ਕਰ ਰਹੇ ਨੇ, ਉਹੀ ਧਰਨੇ ਲਾ ਰਹੇ ਨੇ ਕਿ ਸਾਨੂੰ ਇਹਦੀ ਕਾਨੂੰਨੀ ਗਰੰਟੀ ਦਿਓ। ਜਿਨ੍ਹਾਂ ਨੂੰ ਨਹੀਂ ਮਿਲ ਰਹੀ ਉਹ ਨਹੀਂ ਮੰਗ ਰਹੇ, ਲੇਕਿਨ ਪੰਜਾਬ ਦੇ ਕਿਸਾਨ ਇਹ ਕਹਿੰਦੇ ਕਿ ਅਸੀਂ ਸਾਰੇ ਭਾਰਤ ਨੂੰ ਰਿਪਰੈਜ਼ੈਂਟ ਕਰਦੇ ਹਾਂ ਤੇ ਇਹ ਮੰਗ ਜਿਹੜੀ ਹੈ ਸਾਰੇ ਭਾਰਤ ਦੀ ਹੈ, ਜਦਕਿ ਬਾਕੀ ਭਾਰਤ ਦੇ ਕਿਸੇ ਕੋਨੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਜਿਹੜਾ ਹੈ ਨਾ ਐਜੀਟੇਸ਼ਨ ਚੱਲ ਰਹੀ ਹੈ, ਨਾ ਅੰਦੋਲਨ ਹੈ, ਨਾ ਧਰਨਾ ਹੈ, ਨਾ ਰਸਤਾ ਰੋਕਿਆ ਹੈ, ਰਸਤਾ ਪੰਜਾਬ ਦਾ ਰੁਕਿਆ ਹੋਇਆ। ਹੁਣ ਇਹਦੇ ਵਿੱਚ ਇੱਕ ਹੋਰ ਸਵਾਲ ਵੀ ਨਿਕਲ ਕੇ ਆਉਂਦਾ ਹੈ ਕਿ MSP ਮਿਲ ਜ਼ਰੂਰ ਰਹੀ ਹੈ, ਕੀ ਇਹੋ ਜਿਹੇ ਸ਼ੰਕੇ ਨੇ ਕਿਸਾਨਾਂ ਨੂੰ ਕਿ ਸ਼ਾਇਦ ਭਾਰਤ ਸਰਕਾਰ ਜਿਹੜੀ ਹੈ ਉਹ ਖਰੀਦ ਤੋਂ, ਫਸਲਾਂ ਦੀ ਖਰੀਦ ਤੋਂ, ਝੋਨਾ ਕਣਕ ਤੋਂ ਹੱਥ ਪਿੱਛੇ ਖਿੱਚ ਰਹੀ ਹੈ ਜਾਂ ਖਿੱਚ ਸਕਦੀ ਹੈ, ਇਸੇ ਲਈ ਉਹ ਪਹਿਲਾਂ ਹੀ ਇਸ ਤਰ੍ਹਾਂ ਦਾ ਅੰਦੋਲਨ ਕਰ ਰਹੇ ਨੇ ਕਿ ਇਸ ਨੂੰ ਇਹਦੀ ਕਾਟ ਕੱਟੀ ਜਾ ਸਕੇ, ਪਹਿਲਾਂ ਹੀ ਕਾਨੂੰਨ ਇਸ ਤਰੀਕੇ ਦਾ ਬਣਵਾਉਣ ਦੀ ਜਿਹੜੀ ਹੈ ਉਹ ਮੰਗ ਮਨਵਾ ਲਈ ਜਾਵੇ ਤਾਂ ਕਿ ਇਹ ਦਿੱਕਤ ਆਵੇ ਹੀ ਨਾ। ਇਸ ਤਰ੍ਹਾਂ ਦੀਆਂ ਗੱਲਾਂ ਬਿਲਕੁਲ ਹਵਾ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਬਾਰੇ ਚਰਚਾ ਜ਼ਰੂਰ ਹੁੰਦੀ ਹੈ। ਇਹ ਵੀ ਚਰਚਾ ਹੋ ਰਹੀ ਹੈ ਕਿ ਪਿਛਲੇ ਜਿਹੜਾ ਸਾਲ ਦਾ ਜਿਹੜਾ ਸੀਜ਼ਨ ਸੀ ਝੋਨੇ ਦਾ, ਉਹ 'ਚ ਜਿਹੜਾ ਚੌਲ ਸੀਗਾ ਉਹ 6 ਲੱਖ ਟਨ ਤੋਂ ਵੀ 6 ਲੱਖ ਮੀਟ੍ਰਿਕ ਟਨ ਤੋਂ ਵੀ ਜ਼ਿਆਦਾ ਜਿਹੜਾ ਹੈ ਉਹ ਪੰਜਾਬ ਦੇ ਸ਼ੈਲਰਾਂ ਦੇ ਵਿੱਚ ਪਿਆ ਹੈ। ਉਹਦੀ ਹਜੇ ਜਿਹੜੀ ਹੈ ਲਿਫਟਿੰਗ ਜਿਹੜੀ ਹੈ, ਚੁਕਾਈ ਜਿਹੜੀ ਹੈ ਭਾਰਤ ਸਰਕਾਰ ਵੱਲੋਂ ਨਹੀਂ ਕੀਤੀ ਗਈ, ਉਹ ਹਜੇ ਪੰਜਾਬ ਦੇ ਵਿੱਚ ਹੀ ਪਿਆ ਹੈ। ਤੇ ਅਗਲਾ ਸੀਜ਼ਨ ਜਿਹੜਾ ਹੈ 2-3 ਮਹੀਨੇ ਨੂੰ ਤਿਆਰ ਹੈ, ਜਦੋਂ ਕਿ ਇਹਦੀ ਝੋਨੇ ਦੀ ਫਸਲ ਜਿਹੜੀ ਹੈ ਉਹ ਆ ਜਾਏਗੀ ਤੇ ਫਿਰ ਉਹ ਖਰੀਦ ਕੇ ਕਿੱਥੇ ਰੱਖੇਗੀ, ਉਹਦੀ ਸਟੋਰੇਜ ਕਿਵੇਂ ਹੋਏਗੀ, ਜੇ ਪਿਛਲਾ ਹੀ ਜਿਹੜਾ ਹੈ ਉਹ ਚੌਲ ਸਰਕਾਰ ਨੇ, ਭਾਰਤ ਸਰਕਾਰ ਨੇ ਨਹੀਂ ਲਿਆ, ਤਾਂ ਹੋ ਸਕਦਾ ਹੈ ਕਿ ਉਸ ਟਾਈਮ ਇੱਕ ਇਸ ਤੋਂ ਵੱਡਾ ਸੰਕਟ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਸਾਹਮਣੇ ਖੜ੍ਹਾ ਹੋ ਜਾਏ, ਜਿਹਦਾ ਹੱਲ ਜਿਹੜਾ ਹੈ ਉਸ ਟਾਈਮ ਕੀ ਲੱਭਣਗੀਆਂ ਸਰਕਾਰਾਂ, ਇਹ ਵੀ ਇੱਕ ਵੱਡਾ ਸਵਾਲ ਹੈ ਜੋ ਸਾਡੇ ਸਾਹਮਣੇ ਹੈ। ਇੱਕ ਹੋਰ ਜਿਹੜਾ ਹੈ, ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ, ਜੋ ਪਾਰਟੀਆਂ ਦੇ ਬੁਲਾਰੇ ਨੇ ਉਹਨਾਂ ਵੱਲੋਂ ਜੋ ਤਰਕ ਰੱਖੇ ਗਏ, ਹਰਿਆਣਾ ਵੱਲੋਂ, ਖਾਸ ਕਰਕੇ ਹਰਿਆਣਾ ਦੇ ਬੀਜੇਪੀ ਵੱਲੋਂ ਇਹ ਤਰਕ ਆਇਆ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਖੇਤੀਬਾੜੀ ਜਿਹੜਾ ਹੈ ਉਹ ਸਟੇਟ ਸਬਜੈਕਟ ਹੈ, ਉਹ ਸੂਬੇ ਦੀਆਂ ਸਰਕਾਰਾਂ ਦੇ ਅਧੀਨ ਆਉਂਦਾ ਹੈ ਮੁੱਦਾ, ਤੇ ਤੁਸੀਂ ਜਿਹੜਾ ਐਜੀਟੇਸ਼ਨ ਹੈ ਉਹ ਫਿਰ ਭਾਰਤ ਸਰਕਾਰ ਦੇ ਖਿਲਾਫ ਕਿਉਂ ਕਰ ਰਹੇ ਹੋ? ਤੁਸੀਂ ਦਿੱਲੀ ਜਾਣ ਦੀ ਗੱਲ ਕਿਉਂ ਕਰ ਰਹੇ ਹੋ? ਤੁਸੀਂ ਆਪਣੇ ਸੂਬੇ ਦੀ ਸਰਕਾਰ ਨਾਲ ਗੱਲ ਕਰੋ ਤੇ ਉਹਨਾਂ ਤੋਂ MSP ਮੰਗੋ। ਇਸ ਦਾ ਤਰਕ ਉਹਨਾਂ ਨੇ ਇਹ ਵੀ ਦਿੱਤਾ ਕਿ ਜੀ ਸਾਡਾ ਜਿਹੜਾ ਹਰਿਆਣਾ ਸਰਕਾਰ ਹੈ ਉਹ ਤਾਂ ਸਾਰੀਆਂ ਫਸਲਾਂ ਜਿੰਨੀਆਂ ਵੀ ਹੁੰਦੀਆਂ, 23 ਫਸਲਾਂ ਨੇ ਜਾਂ ਉਸ ਤੋਂ ਬਾਅਦ ਕੋਈ ਹੋਰ ਫਸਲ ਵੀ ਜਿਹੜੀ ਕਿਸਾਨ ਬੀਜਦੇ ਹਨ, ਉਹ ਸਾਰੀ ਤੇ ਸਾਰੀ MSP guarantee ਕਰਦੀ ਹੈ। ਸਾਡੇ ਚੀਫ ਮਿਨਿਸਟਰ ਜਿਹੜੇ ਨਾਇਬ ਸਿੰਘ ਸੈਣੀ ਨੇ, ਉਹ ਪਿਛਲੇ ਦਿਨੀਂ ਉਹਨਾਂ ਨੇ ਇਸ ਚੀਜ਼ ਦਾ ਐਲਾਨ ਵੀ ਕਰ ਦਿੱਤਾ ਕਿ ਸਰਕਾਰ ਜਿਹੜੀ ਸੂਬਾ ਸਰਕਾਰ ਹੈ ਉਹ MSP ਦੇਵੇਗੀ। ਇਸੇ ਤਰਜ਼ ਤੇ ਉਹ ਜਿਹੜੇ ਨੇ ਉਹ ਪੰਜਾਬ ਦੇ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਭਾਰਤ ਸਰਕਾਰ ਦੇ ਵੱਲ ਜਾਣ ਦੀ ਲੋੜ ਹੀ ਨਹੀਂ ਹੈ ਤੁਹਾਨੂੰ, ਤੁਸੀਂ ਗਲਤ ਜਗ੍ਹਾ ਜੋ ਹੈ ਆਪਣਾ ਅੰਦੋਲਨ ਕਰ ਰਹੇ ਹੋ, ਪੰਜਾਬ ਸਰਕਾਰ ਦੇ ਨਾਲ ਗੱਲ ਕਰੋ ਤੇ MSP ਉਹਨਾਂ ਤੋਂ ਲਵੋ। ਪੰਜਾਬ ਦੇ ਮਾਲੀ ਹਾਲਾਤ ਜਿਹੜੇ ਨੇ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈਗੇ ਨੇ। ਕਿਸੇ ਵੀ ਤਰ੍ਹਾਂ ਨਾਲ ਇਹ ਮੁਮਕਿਨ ਨਹੀਂ ਕਿ ਪੰਜਾਬ ਸਰਕਾਰ ਜਿਹੜਾ ਹੈ ਫਸਲਾਂ ਦੇ ਉੱਤੇ MSP ਆਪਣੇ ਵੱਲੋਂ ਦੇ ਦੇਵੇ। ਹਾਂ, ਜੋ ਇਹ ਨਹੀਂ ਹੈ ਕਿ ਉਹ ਸਾਰਾ MSP Punjab ਸਰਕਾਰ ਦੇਵੇਗੀ। ਜੋ ਮੰਗ ਹੈ ਜਾਂ ਜੋ ਹਰਿਆਣਾ ਸਰਕਾਰ ਕਰ ਰਹੀ ਹੈ, ਉਹ ਇਹ ਕਰ ਰਹੀ ਹੈ ਕਿ ਜੋ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਮੁੱਲ ਮਿਲਦਾ ਹੈ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਦਾ, ਜੋ ਵੀ ਉਹਨਾਂ ਤੋਂ ਖਰੀਦ ਹੁੰਦੀ ਹੈ, ਜੇ ਉਹ MSP ਤੋਂ ਨੀਚੇ ਹੈ ਤਾਂ ਜਿਹੜਾ ਉਹਦਾ ਫਰਕ ਹੈ, ਉਹ ਫਰਕ ਜਿਹੜਾ ਹੈ ਉਹ ਸੂਬਾ ਸਰਕਾਰ ਜਿਹੜਾ ਹੈ ਉਹ ਉਹਨਾਂ ਕਿਸਾਨਾਂ ਨੂੰ ਅਦਾ ਕਰ ਦਿੰਦੀ ਹੈ, ਉਹਨਾਂ ਦੇ ਖਾਤਿਆਂ 'ਚ ਪਾ ਦਿੰਦੀ ਹੈ। ਇਸ ਤਰ੍ਹਾਂ ਦੀ ਹੀ ਜੇ ਕੋਈ ਅਰੇਂਜਮੈਂਟ ਹੈ ਉਹ ਪੰਜਾਬ ਸਰਕਾਰ, ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਅਰੇਂਜਮੈਂਟ ਦੇ ਪੰਜਾਬ ਸਰਕਾਰ ਕਰਨ ਦੇ ਸਮਰੱਥ ਹੈ, ਕਿਉਂਕਿ ਜੋ ਪਹਿਲਾਂ ਹੀ ਆਪਾਂ ਨੂੰ ਪਤਾ ਕਿ 3.5 ਲੱਖ ਦੇ ਕਰੋੜ ਦੇ ਆਸ-ਪਾਸ ਦਾ ਕਰਜ਼ਾ ਜਿਹੜਾ ਹੈ ਪੰਜਾਬ ਸਰਕਾਰ ਪਹਿਲਾਂ ਹੀ ਜਿਹੜਾ ਹੈ ਇੰਨੇ ਕਰਜ਼ੇ ਦੇ ਬੋਝ ਹੇਠ ਹੈ। ਸੋ ਇਸ ਸਮੱਸਿਆ ਦਾ ਹੱਲ ਜੋ ਹੈ ਉਹ ਕੀ ਨਿਕਲੇਗਾ? ਸੁਪਰੀਮ ਕੋਰਟ ਵੀ ਜਿਹੜਾ ਹੈ ਉਹ ਇਸ ਸਮੱਸਿਆ ਦਾ ਕੋਈ ਫੌਰੀ ਹੱਲ ਜਿਹੜਾ ਹੈ ਉਹ ਨਹੀਂ ਦੇਣ ਦੇ ਸਮਰੱਥ, ਨਾ ਹੀ ਕੋਈ ਸ਼ਾਇਦ ਸਰਕਾਰ ਵੀ ਇਸ ਦਾ ਕੋਈ ਇਸ ਤਰ੍ਹਾਂ ਦਾ ਫੌਰੀ ਹੱਲ ਦੇ ਸਕੇ, ਕਿਉਂਕਿ ਜੇ MSP ਦਾ ਲੀਗਲ ਕਾਨੂੰਨ ਬਣਦਾ ਹੈ ਤਾਂ ਉਹ ਪੂਰੇ ਦੇਸ਼ ਦੇ ਕਿਸਾਨਾਂ ਦੇ ਉੱਤੇ ਜਿਹੜਾ ਹੈ ਉਹ ਲਾਗੂ ਹੋਏਗਾ। ਅੱਜ ਦੀ ਡੇਟ 'ਚ ਜੋ ਸਰਕਾਰਾਂ ਨੇ ਉਹ ਸਿਰਫ ਪੰਜਾਬ, ਹਰਿਆਣਾ ਤੇ ਯੂਪੀ ਦੇ ਕੁਝ ਹਿੱਸਿਆਂ ਦੇ ਵਿੱਚ ਹੀ ਜਿਹੜੀ ਫਸਲ ਹੈ ਉਹ MSP ਤੇ ਖਰੀਦਦੀਆਂ ਨੇ, ਬਾਕੀ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵਿਵਸਥਾ ਹੈ ਨਹੀਂ। ਜੇ ਕਾਨੂੰਨ ਬਣ ਜਾਂਦਾ ਹੈ ਤਾਂ ਉਹ ਜਿਹੜੀ ਲਾਗੂ ਹੈ ਵਿਵਸਥਾ, ਉਹ ਪੂਰੇ ਦੇਸ਼ ਦੇ ਵਿੱਚ ਸਰਕਾਰ ਨੂੰ ਕਰਨੀ ਪਏਗੀ ਤੇ ਇਸ ਦਾ ਜਿਹੜਾ ਵਿੱਤੀ ਅਸਰ ਪੈਣਾ ਹੈ ਉਹ ਸਰਕਾਰ ਦੇ ਉੱਤੇ, ਉਹ ਇੰਨਾ ਜ਼ਿਆਦਾ ਹੈ ਕਿ ਸ਼ਾਇਦ ਉਹ ਉਸ ਤਰੀਕੇ ਨਾਲ ਪੋਸੀਬਲ ਨਹੀਂ ਲੱਗਦਾ ਹੈ। ਕੀ ਕਿਸਾਨ ਜਿਹੜਾ ਹੈ ਇਸ ਤੋਂ ਪਿੱਛੇ ਹਟ ਜਾਣਗੇ? ਇਹ ਵੀ ਬੜਾ ਸਵਾਲ ਜਿਹੜਾ ਹੈ ਗੁੰਝਲਦਾਰ ਹੈ।
ਕਈ ਕਿਸਾਨ ਯੂਨੀਅਨਾਂ ਇਸ ਦੇ ਵਿੱਚ ਪਹਿਲਾਂ ਹੀ ਸ਼ਾਮਿਲ ਹੈ ਨਹੀਂ ਗੀਆਂ। ਕੱਲ੍ਹ ਨੂੰ ਉਹ ਸ਼ਾਮਿਲ ਹੋਣਗੀਆਂ ਜਾਂ ਨਹੀਂ, ਇਹਦੇ ਬਾਰੇ ਵੀ ਕੁਝ ਨਹੀਂ ਕਹਿ ਸਕਦੇ ਹੈਗੇ। ਇਹ ਜੇ ਯੂਨੀਅਨਾਂ ਦੋ ਨੇ, ਇਹ ਧਰਨਾ ਚੱਕ ਲੈਂਦੀਆਂ ਨੇ, ਕਿਸੇ ਸਮਝੌਤੇ ਤੇ ਮੰਨ ਜਾਂਦੀਆਂ ਨੇ, ਫਿਰ ਬਾਕੀ ਕਿਸਾਨ ਯੂਨੀਅਨਾਂ ਸੇਮ ਮੰਗ ਨੂੰ ਲੈ ਕੇ ਧਰਨਾ ਲਾ ਦਿੰਦੀਆਂ ਨੇ, ਫਿਰ ਕੀ ਹੋਏਗਾ? ਜਿਵੇਂ ਪਹਿਲਾਂ ਪ੍ਰਪੋਜ਼ਲ ਦਿੱਤੀ ਸੀ ਕਿ ਭਾਰਤ ਸਰਕਾਰ ਨੇ ਕਿਹਾ ਸੀ ਕਿ ਅਸੀਂ ਦੋ ਫਸਲਾਂ ਦੀ ਜਗ੍ਹਾ ਪੰਜ ਫਸਲਾਂ ਕਰ ਦਿੰਦੇ ਹਾਂ ਜਿਨ੍ਹਾਂ ਦੇ ਉੱਤੇ ਤੁਹਾਨੂੰ MSP ਮਿਲੇ, ਪਰ ਕਿਸਾਨ ਜਿਹੜੇ ਨੇ ਉਹ ਕਾਨੂੰਨ ਬਣਾਉਣ ਤੋਂ ਘੱਟ ਕੁਝ ਵੀ ਮੰਨਣ ਨੂੰ ਤਿਆਰ ਨਹੀਂ ਤੇ ਲੱਗ ਨਹੀਂ ਰਿਹਾ ਹੈ ਕਿ ਇਸ ਦਾ ਕੋਈ ਜਿਹੜਾ ਹੈ ਹੱਲ ਫੌਰੀ ਤੌਰ ਤੇ ਤਾਂ ਛੱਡੋ, ਭਵਿੱਖ ਦੇ ਵਿੱਚ ਵੀ ਕੋਈ ਮਿਲਣ ਦੇ ਆਸਾਰ ਹੈਗੇ ਨੇ। ਹਾਂ, ਜੇ ਇਸ ਵਾਰ ਝੋਨੇ ਦੀ ਖਰੀਦ ਦੇ ਵਿੱਚ ਕੋਈ ਮੁਸ਼ਕਲਾਂ ਪੇਸ਼ ਆਉਂਦੀਆਂ ਨੇ, ਕੁਝ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਨੇ, ਤਾਂ ਇਹ ਅੰਦੋਲਨ ਕੀ ਰੂਪ ਲੈ ਜਾਏਗਾ, ਕਿਹੜੀ ਦਿਸ਼ਾ ਵਿੱਚ ਜਾਏਗਾ, ਕੀ ਹਾਲਾਤ ਬਣਨਗੇ, ਉਹਦੇ ਬਾਰੇ ਹਜੇ ਕਲਪਨਾ ਹੀ ਕੀਤੀ ਜਾ ਸਕਦੀ ਹੈ। ਪਤਾ ਨਹੀਂ ਉਹ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਕਿੱਧਰ ਨੂੰ ਜਾਣਗੇ। ਪਰ ਜੋ 6 ਮਹੀਨੇ ਤੋਂ ਇੱਕ ਨੈਸ਼ਨਲ ਹਾਈਵੇ ਬੰਦ ਹੈ, ਜੋ ਲੋਕਾਂ ਨੇ ਪੰਜਾਬ ਤੋਂ ਦਿੱਲੀ ਜਾਣਾ ਹੈ ਜਾਂ ਹਰਿਆਣੇ ਜਾਣਾ ਹੈ, ਉਹ ਵਿੰਗ ਵਲੇਵੇਂ ਪਾ ਕੇ ਦੂਸਰੇ ਰਸਤਿਆਂ ਤੋਂ 2-2 ਘੰਟੇ ਦਾ ਟਾਈਮ ਵੱਧ ਖਰਾਬ ਕਰਕੇ ਜਾ ਰਹੇ ਨੇ, ਪਰੇਸ਼ਾਨ ਹੋ ਰਹੇ ਨੇ। ਪੰਜਾਬ ਦੇ ਵਪਾਰੀ ਦੁਖੀ ਨੇ, ਉਹਨਾਂ ਦਾ ਮਾਲ ਜਿਹੜਾ ਹੈ ਉਹ ਆਵਾਜਾਈ ਰੁਕੀ ਹੋਈ ਹੈ, ਅਟਕਿਆ ਹੋਇਆ ਜਾਂ ਘੁੰਮ ਕੇ ਆਉਂਦਾ ਤਾਂ ਖਰਚਾ ਵੱਧ ਹੈ। ਅੰਬਾਲੇ ਦੇ ਲੋਕ ਜਿਹੜੇ ਵਪਾਰੀ ਨੇ ਉਹ ਅੱਡ ਦੁਖੀ ਨੇ, ਕਿਉਂਕਿ ਉਹਨਾਂ ਦੀ ਜਿਹੜਾ ਬਾਜ਼ਾਰ ਹੈ ਉਹ ਸਾਰਾ ਉਹਨੂੰ ਪੰਜਾਬ ਦੇ ਜਿਹੜੇ ਸਰਹੱਦੀ ਇਲਾਕੇ ਲੱਗਦੇ ਨੇ, ਉਹ ਸਾਰੇ ਲੋਕ ਹੀ ਅੰਬਾਲੇ ਤੋਂ ਆਪਣੀ ਖਰੀਦਦਾਰੀ ਕਰਦੇ ਸੀ ਤੇ ਉੱਥੋਂ ਦੇ ਵਪਾਰੀ ਅੱਡ ਨਾਰਾਜ਼ ਨੇ। ਹਰ ਜਿਹੜੀ ਧਿਰ ਹੈਗੀ ਆ ਉਹ ਆਪਣਾ ਆਪਣੀ ਪੋਜੀਸ਼ਨ ਦੇ ਉੱਤੇ ਟਿਕੀ ਹੋਈ ਹੈ, ਕਾਇਮ ਹੈ। ਇਸ ਦੇ ਚੱਲਦਿਆਂ ਹੱਲ ਕੀ ਨਿਕਲੇਗਾ, ਕੁਝ ਕਹਿ ਨਹੀਂ ਸਕਦੇ। ਹਾਂ, ਸੁਪਰੀਮ ਕੋਰਟ 22 ਤਰੀਕ ਨੂੰ ਕਮੇਟੀ ਬਣਾ ਦੇਗੀ, ਕੀ ਉਹ ਉਹਦੇ ਵਿੱਚ ਵੀ ਟਾਈਮ ਬਾਉਂਡ ਕਰੇਗੀ ਕਿ ਹਾਂ, ਜਿਵੇਂ ਹੁਣ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਕਰੋ, ਕਿ ਉਸ ਕਮੇਟੀ ਨੂੰ ਵੀ ਹਫ਼ਤੇ ਦਾ, 15 ਦਿਨ ਦਾ, ਮਹੀਨੇ ਦਾ ਟਾਈਮ ਮਿਲੇਗਾ ਜਾਂ ਉਹਨਾਂ ਦੀ ਮਿਆਦ ਖੁੱਲ੍ਹੀ ਹੋਏਗੀ ਕਿ ਜਦੋਂ ਮਰਜ਼ੀ ਤੱਕ ਤੁਸੀਂ ਜਿਹੜਾ ਹੈ ਇਸ ਹੱਲ ਤੇ ਪਹੁੰਚਣ ਦੀ ਕੋਸ਼ਿਸ਼ ਕਰੋ? ਜੇ ਇਸ ਤਰ੍ਹਾਂ ਹੁੰਦਾ ਹੈ ਤਾਂ ਫਿਰ ਇਹ ਗੱਲ ਜਿਹੜੀ ਹੈ ਉਹ ਠੰਡੇ ਬਸਤੇ ਦੇ ਵਿੱਚ ਪੈ ਕੇ ਹਾਲਾਤ ਇਸ ਤਰ੍ਹਾਂ ਜਿਉਂ ਦੇ ਤਿਉਂ ਬਣੇ ਰਹਿਣਗੇ। ਕੋਈ ਹੱਲ ਜਿਹੜਾ ਹੈ ਇਹਨਾਂ ਦਾ ਨਿਕਲਦਾ ਦਿਸ ਨਹੀਂ ਰਿਹਾ ਹੈ। ਪਰ ਇਹ ਸਮੱਸਿਆ ਗੰਭੀਰ ਹੈ ਤੇ ਦੋਨਾਂ ਹੀ ਧਿਰਾਂ ਨੂੰ, ਕਿਸਾਨਾਂ ਨੂੰ ਵੀ ਤੇ ਸਰਕਾਰ ਨੂੰ ਵੀ, ਕੋਈ ਇਸ ਤਰ੍ਹਾਂ ਦਾ ਬੈਠ ਕੇ ਗੱਲਬਾਤ ਨਾਲ ਕਿਸੇ ਮਿਡਲ ਗਰਾਊਂਡ ਤੇ ਜਿਹੜਾ ਹੈ ਉਹ ਪਹੁੰਚਣ ਦੀ ਲੋੜ ਹੈ। ਕਿਸੇ ਇਹੋ ਜਿਹੇ ਹੱਲ ਤੇ ਪਹੁੰਚਣ ਦੀ ਲੋੜ ਹੈ ਜਿਹਦੇ ਵਿੱਚ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਤੇ ਦੋਨਾਂ ਧਿਰਾਂ ਨੂੰ ਹੀ ਉਹ ਮਨਜ਼ੂਰ ਹੋਵੇ, ਤਾਂ ਹੀ ਇਹ ਸਮੱਸਿਆ ਜਿਹੜੀ ਹੈ ਉਹਦਾ ਹੱਲ ਕੋਈ ਨਿਕਲ ਸਕਦਾ ਹੈ। ਧੰਨਵਾਦ।